ਮਨ ਸੰਤੁਸ਼ਟ ਹੈ, ਬਿਲਕੁਲ ਸੰਤੁਸ਼ਟ ਹੈ ਔਰ ਜੀਵਨ ਪ੍ਰਮਾਤਮਾ ਦਾ ਮੰਦਰ ਬਣ ਗਿਆ ਹੈ। ਹੁਣ ਇਸ ਜੀਵਨ ਤੋਂ ਕਦਮ ਕਦਮ ਤੇ ਮੰਦਰ ਹੀ ਬਣਨਗੇ, ਹੋਰ ਕੀ ਬਣੇਗਾ? ਗੁਰਦੁਆਰੇ ਹੀ ਬਣਨਗੇ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਵਾ। ਹਰ ਘਰ ਧਰਮਸਾਲ ਬਣੇਗੀ, ਅੰਮ੍ਰਿਤ ਵੇਲੇ ਕੀਰਤਨ ਦੀ ਧੁਨ ਹੋਵੇਗੀ, ਵਾਹਿਗੁਰੂ ਦਾ ਜਪ ਹੋਵੇਗਾ, ਪ੍ਰਮਾਤਮਾ ਦੇ ਨਾਮ ਦੇ ਮੰਤਰਾਂ ਦੀ ਆਵਾਜ਼ ਹੋਵੇਗੀ ਘਰ ਘਰ ਦੇ ਵਿੱਚ, ਹਰ ਘਰ ਮੰਦਰ ਬਣੇਗਾ। ਅਗਰ ਐਸਾ ਹੈ, ਸੰਤੁਸ਼ਟੀ ਹੈ। ਅਗਰ ਅਸੰਤੁਸ਼ਟੀ ਹੈ, ਫਿਰ ਨਹੀਂ, ਫਿਰ ਇਹਨਾਂ ਦੀ ਉਪ ਜੋ ਹੈ ਉਪਤ ਨਹੀਂ ਹੋਵੇਗੀ, ਇਹਨਾਂ ਦੀ ਬਣਤਰ ਨਹੀਂ ਹੋਵੇਗੀ। ਬਣੇ ਹੋਏ ਜਿਹੜੇ ਸਨ ਉਹ ਵੀ ਉਜੜਨਗੇ ਔਰ ਉਜੜ ਗਏ। ਤੋ ਖੈਰ, ਮੈਂ ਅਰਜ਼ ਕਰਾਂ, ਮਾਨਸਿਕ ਰੋਗ ਦਾ ਇਲਾਜ ਕਰਨ ਵਾਲੇ ਮਨੋਵਿਗਿਆਨੀ ਭਾਰਤ ਦੇ ਚ ਨਹੀਂ ਪੈਦਾ ਹੋਏ। ਕਹਿਣ ਲੱਗੇ ਇਲਾਜ ਹੋ ਹੀ ਨਹੀਂ ਸਕਦਾ, ਮਨ ਰੋਗ ਹੈ, ਕੀ ਕਰੀਏ, ਅੱਗੇ ਲੰਘ ਜਾਓ। ਅਸੰਤੁਸ਼ਟ ਰਹਿਣਾ ਇਸ ਦਾ ਸੁਭਾਅ ਹੈ, ਇਸ ਤੋਂ ਅੱਗੇ ਲੰਘ ਜਾਓ, ਸੰਤੁਸ਼ਟ। ਫਿਰ ਪ੍ਰਮਾਤਮਾ ਹੈ, ਆਨੰਦ, ਰਸ। ਇਹ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਕੋਸ਼ਿਸ਼ ਕੀਤੀ, ਭੌਤਿਕਵਾਦੀਆਂ ਨੇ ਕੋਸ਼ਿਸ਼ ਕੀਤੀ, ਕੋਈ ਗੱਲ ਨਹੀਂ, ਸਭ ਕੁਝ ਕੋਲ ਹੈ, ਤਾਂ ਵੀ ਇਹ ਮਨ ਬੇਚੈਨ ਹੈ, ਚਿੰਤਾ ਹੈ, ਫਿਕਰ ਹੈ, ਤਣਾਅ ਹੈ, ਕੋਈ ਨਹੀਂ, ਇਸ ਤੋਂ ਥੱਲੇ ਆ ਜਾਂਦੇ ਹਾਂ, ਸ਼ਰਾਬ ਪੀ ਲੈਂਦੇ ਹਾਂ। ਤੋ ਪਾਣੀ ਦੀ ਤਰ੍ਹਾਂ ਚੱਲ ਪਈ ਸ਼ਰਾਬ ਇਹਨਾਂ ਮੁਲਕਾਂ ਦੇ, ਨਸ਼ਾ। ਇੱਕ ਦੌਰ ਸੀ ਗੁਰੂ ਕੇ ਸਿੱਖ ਆਪਣੇ ਘਰ ਵਿੱਚ ਪੂਜਾ ਗ੍ਰਹਿ, ਪੂਜਾ ਦਾ ਕਮਰਾ ਦਿਖਾਉਂਦੇ ਸਨ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼। ਅੱਜ ਤੇ ਏਸ਼ੀਆ 'ਚ ਵੀ ਦੇਖ ਕੇ ਮੈਂ ਹੈਰਾਨ ਹੋਇਆ, ਲੋਕੀ ਆਪਣੀ ਬਾਰ ਦਿਖਾਉਂਦੇ ਨੇ ਘਰ ਦੇ ਵਿੱਚ, ਸ਼ਰਾਬ ਦੀਆਂ ਬੋਤਲਾਂ ਸਜਾ ਕੇ ਰੱਖੀਆਂ ਨੇ। ਜ਼ਮਾਨਾ ਲੰਘਿਆ, ਮਾਲਾ ਸਜਾ ਕੇ ਰੱਖੀਆਂ ਸਨ, ਪੋਥੀਆਂ ਰੱਖੀਆਂ ਸਨ, ਗੁਟਕੇ ਰੱਖੇ ਸਨ। ਹੁਣ ਨਹੀਂ। ਭੌਤਿਕਵਾਦ ਇਤਨਾ ਆ ਗਿਆ, ਮਾਲਾ ਰੱਖਣੀ, ਗੁਟਕਾ ਰੱਖਣਾ, ਪੋਥੀਆਂ ਰੱਖਣੀਆਂ, ਇਹ ਤੇ ਪਛੜੇਪਣ ਦੀਆਂ ਨਿਸ਼ਾਨੀਆਂ ਨੇ। ਪਰਮਾਤਮਾ ਦੀ ਗੱਲ ਕਰਨੀ ਪਛੜੇਪਣ ਦੀ ਨਿਸ਼ਾਨੀ ਹੈ। ਮੈਂ ਭਾਰਤ ਦੇ ਵਿੱਚ ਦੇਖ ਕੇ ਹੈਰਾਨ ਹੋਇਆ, ਜਿਹੜਾ ਕਮਿਊਨਿਸਟ ਹੈ ਉਸੇ ਨੂੰ ਸਿਆਣਾ ਮੰਨਦੇ ਨੇ, ਬਈ ਇਹ ਸਿਆਣਾ ਬੁੱਧੀਜੀਵੀ ਬੰਦਾ ਹੈ, ਦਾਰਸ਼ਨਿਕ ਹੈ, ਚਿੰਤਕ ਹੈ, ਲੈ ਪ੍ਰਮਾਤਮਾ ਨੂੰ ਮੰਨਦਾ ਹੈ, ਇਹ ਰੱਬ ਨੂੰ ਮੰਨਦਾ ਹੈ, ਇਹ ਪਛੜਿਆ ਹੈ। ਇਹ ਹਾਲਾਤ ਹੋ ਗਏ, ਇਸ ਤਰ੍ਹਾਂ ਦੇ ਹਾਲਾਤ ਹੋ ਗਏ। ਇਹ ਤੇ ਪਛੜਿਆ ਬੰਦਾ ਹੈ, ਇਹਨੂੰ ਕੀ ਪਤਾ, ਇਹ ਕੀ ਜਾਣਦਾ ਹੈ ਦੁਨੀਆ ਬਾਰੇ, ਇਹ ਕੁਝ ਵੀ ਨਹੀਂ, ਇਹਦੇ ਨਾਲ ਕੀ ਗੱਲ ਕਰਨੀ। ਇਹ ਅੱਜ ਕੱਲ੍ਹ ਦੇ ਹਾਲਾਤ ਮੈਂ ਤੁਹਾਨੂੰ ਦੱਸਦਾ ਪਿਆ, ਔਰ ਇਹ ਹਾਲਾਤ ਸਾਰੀ ਦੁਨੀਆ 'ਚ ਬਕਾਇਦਾ ਵਾਪਰੇ ਨੇ ਔਰ ਸਾਰੀ ਦੁਨੀਆ ਦਾ ਅਸਰ ਭਾਰਤ ਦੇ।